ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਿੱਤਰੋ ਘੋਲੀਆ ਖੁਰਦ ਦੇ ਵਿੱਚ। ਘੋਲੀਆ ਖੁਰਦ ਪਿੰਡ ਆ ਜਿਹੜਾ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਇਹ ਪਿੰਡ ਘੋਲੀਆ ਕਲਾਂ, ਇਹ ਆਪਸ ਦੇ ਵਿੱਚ ਦੋਵੇਂ ਗਵੰਡੀ ਪਿੰਡ ਆ, ਵੱਡਾ ਘੋਲੀਆ ਛੋਟਾ ਘੋਲੀਆ। ਤੇ ਮੈਂ ਛੋਟੇ ਘੋਲੀਏ ਪਿੰਡ ਦੇ ਵਿੱਚ ਆ, ਪੀਤੇ ਬਾਈ ਦੇ ਘਰੇ ਆ, ਜਿੱਥੋਂ ਕੁਝ ਕੁ ਦਿਨ ਪਹਿਲਾਂ ਵੀ ਤੁਹਾਨੂੰ ਇੱਕ ਨਗੀਨੇ ਦੀ ਵੀਡੀਓ ਦਿਖਾ ਕੇ ਗਿਆ ਸੀ। ਤੇ ਅੱਜ ਫਿਰ ਜਾਨਵਰ ਤਾਂ ਦੋ ਦੋ ਸੀਗੇ, ਇੱਕ ਆਉਂਦਿਆਂ ਨੂੰ ਟੌਪ ਦਾ ਨਗੀਨਾ ਜਿਹਨੂੰ ਸਾਹੀਵਾਲ ਕਹਿੰਦੇ ਸੀ, ਦੁਨੀਆ ਤੋਂ ਨਿਆਰੀ ਵੱਛੀ ਸੀ, ਪਰ ਉਹ ਮੇਰੇ ਆਉਂਦਿਆਂ ਤੀਕ ਸੇਲ ਹੋ ਕੇ ਚਲੀ ਗਈ ਹੈ ਇੱਥੋਂ। ਹੁਣ ਰਹਿ ਗਈ ਆ ਆਗਾਂ। ਇਹਦੇ ਬਾਰੇ ਜਾਣਦੇ ਆ ਆਪਾਂ, ਬਾਈ ਪੀਤੇ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਪੀਤੇ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਸ ਠੀਕ ਠਾਕ ਭਰਾ, ਸਾਰੇ ਵਧੀਆ ਵੀਰੇ, ਤੁਸੀਂ ਦੱਸੋ?
ਸਿਹਤਾਂ ਘਰ ਪਰਿਵਾਰ ਭਰਾ ਠੀਕ ਹੈ? ਪੀਤੇ ਬਾਈ, ਉਹ ਵੈੜ ਵੈਗੀ ਸੀ ਪਹਿਲਾਂ ਨਾ?
ਹਾਂਜੀ ਭਰਾ, ਵੈਗੀ
ਠੀਕ ਹੈ ਵੀਰੇ। ਪੀਤੇ ਬਾਈ, ਇਹ ਵੈੜ ਕਿੰਨੇ ਦਿਨਾਂ ਦੀ ਕੱਚੀ, ਕੀ ਡਿਟੇਲ ਆ ਬਾਈ?
ਬਈ। ਇਹਦੇ ਪੰਜ ਕੁ ਦਿਨ ਲਊਗੀ ਇਹ।
ਪੰਜ ਦਿਨ ਲੈ ਜੂਗੀ ਹੈ।
ਹਾਂਜੀ, ਤੀਜਾ ਸੂਆ ਸੂਣਾ ਜੀ ਹੁਣ ਇਹਨੇ।
ਤੀਜਾ ਸੂਆ ਸੂਣਾ ਇਹਨੇ ਤੇ
ਹਾਂਜੀ, ਦੂਜੇ ਸੂਏ ਦਾ ਬੱਤੀ ਕਿਲੋ ਦੁੱਧ ਦਾ ਰਿਕਾਰਡ ਆ ਜੀ ਇਹਦਾ।
ਦੂਜੇ ਸੂਏ ਦਾ ਬੱਤੀ ਕਿਲੋ ਦਾ ਹੈ।
ਹਾਂਜੀ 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 ਹਾਂ ਬਈ।
ਠੀਕ ਹੈ ਬਾਈ, ਲੇਵਾ ਲੂਵਾ ਤਾਂ ਟਿਕਾਣੇ ਲਾ ਜੂ ਹਨਾ ਬਾਈ? ਹੂੰ, ਬਰੀਕੀ ਬਰੂਕੀ ਸਾਰੀ ਚੰਗੀ ਹੈ ਵੈੜ ਤੇ ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਕੋਈ ਸੀਮਨ ਦਾ ਡਿਟੇਲ ਹੈਗੀ ਕਿ ਨਹੀਂ?
ਨਹੀਂ, ਸੀਮਨ ਦੀ ਡਿਟੇਲ ਹੈ ਨਹੀਂ ਭਰਾ ਇਹਦੀ ਕੋਈ।
ਠੀਕ ਹੈ ਬਾਈ। ਪੀਤੇ ਵੀਰੇ, ਲੱਗੇ ਦੀ ਜਾਂ ਗਵਾਂ ਗੱਭਣ ਅੱਗੇ?
ਨਾ ਭਰਾ ਯਾਰ, ਐਵੇਂ ਆਪਾਂ ਝੂਠ ਮਾਰ ਦਈਏ ਇਹਦਾ ਯਾਰ।
ਹਾਂ ਠੀਕ ਹੈ ਪੀਤੇ ਬਾਈ। ਪੀਤੇ ਵੀਰੇ, ਫਿਰ ਕੀ ਰੇਟ ਰੱਖਾਂਗੇ ਆਪਾਂ ਇਹਦਾ ਬਾਈ?
ਬਈ ਇਹਦਾ ਰੇਟ ਆਪਾਂ ਪਚਾਨਵੇਂ ਹਜ਼ਾਰ ਰੁਪਈਆ ਜੀ
ਪਚਾਨਵੇਂ ਹਜ਼ਾਰ ਰੁਪਿਆ ਰੇਟ ਆ, ਮਾਨਤਾ ਨਹੀਂ ਇਹਦੇ ਵਿੱਚੋਂ ਵੀਰੇ?
ਕਰ ਦਾਂਗੇ ਬਈ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ, ਤੁਹਾਨੂੰ ਵੀ ਪਤਾ ਵੈੜ ਬਈ ਮਾੜਾ ਜਿਹਾ ਮੌਸਮ ਦਾ ਕਰਕੇ ਆ, ਨਹੀਂ ਤਾਂ ਇਹੋ ਜਿਹੀਆਂ ਆਪਣਾ ਨਿਕਲਦੀ ਨਹੀਂ ਹੁੰਦੀ ਸੀ ਵੱਡੀ ਵੱਡੀ।
ਹਾਂ, ਇਹੋ ਜੀ ਮੈਂ ਨਿਕਲਦੀ ਨਹੀਂ ਸੀ ਹੁੰਦੀ ਬਾਈ ਹਨਾ, ਸਿਆਲੀ ਦਿਨਾਂ ਜਿਹੜਾ ਫੀਮ ਵਾਲਾ ਕੰਮ ਸੀ।
ਹਾਂਜੀ ਹਾਂਜੀ।
ਹੂੰ, ਲੈ ਵੀ ਮਿੱਤਰੋ, ਤੀਜਾ ਸੂਆ ਸੁੰਦੀ ਆ, ਸੂਣ ਦੇ ਵਿੱਚ ਹਜੇ ਪੰਜ ਤੋਂ ਸੱਤ ਦਿਨ ਇਹਨੇ ਲੈ ਜਾਣੇ ਆ।
ਤੋਰ ਦੇ।
ਤੇ ਕਹਿਣ ਤੋਂ ਭਾਵੇਂ ਆ ਵੀ ਬੱਤੀ ਕਿਲੋ ਦੁੱਧ ਇਹਨੇ ਭਾਂਡੇ ਦੇ ਵਿੱਚ। ਲੈ ਵੀ ਮਿੱਤਰੋ, ਇਹਦੇ ਵਿੱਚ ਨਸਲ ਆ ਜਿਹੜੀ ਕੁਆਲਿਟੀ ਆ ਉਹ ਅਗਵਾਈ ਭਰਦੀ ਆ। ਰੇਟ ਬਾਈ ਹੁਣੀ ਇਹਦਾ ਪਚਾਨਵੇਂ ਹਜ਼ਾਰ ਰੁਪਈਆ ਤੈਅ ਕਰਦੇ ਆ। ਸੂਆ ਇਹ ਤੀਜਾ ਸੁੰਦੀ ਆ, ਸਾਰੀ ਚੰਗੀ ਆ ਗਾਂ। ਬਾਕੀ ਗੱਲਬਾਤ ਲਈ ਨੰਬਰ ਹਰ ਦਈ ਵੀਰੇ, ਨੰਬਰ ਬਾਈ।
ਪਚਾਨਵੇਂ ਨੌ ਸੌ ਪੱਚੀ ਤੇਤੀ ਨੌ ਸੌ ਚੁਰਾਨਵੇਂ, ਪਚਾਨਵੇਂ ਨੌ ਸੌ ਪੱਚੀ ਤੇਤੀ ਨੌ ਸੌ ਚੁਰਾਨਵੇਂ।
ਹਾਂਜੀ, ਇੱਕ ਵਾਰੀ ਹੋਰ ਬੋਲ ਦੀ ਵੀਰੇ ਜੀ। ਠੀਕ ਹੈ ਵੀਰੇ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਹਾਂਜੀ, ਠੰਡੀ ਠੁੰਡੀ ਬਹੁਤ ਆ ਭਰਾ, ਜਿਵੇਂ ਮਰਜੀ ਕੋਈ ਦੋਨੇ ਪਾਸੇ।
ਪਿੰਡ ਆ ਘੋਲੀਆ ਖੁਰਦ, ਜ਼ਿਲ੍ਹਾ ਵਾ ਮੋਗਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ, ਧੰਨਵਾਦ।
ਹਾਂਜੀ, ਦੋਨੇ ਪਾਸੇ ਬਹਿ ਕੇ ਜਿਵੇਂ ਮਰਜੀ ਨਾ ਕੋਈ।
ਸੀਲ ਪਾਣੀ ਦਾ ਇੱਕ ਵਾਰੀ ਤੁਸੀਂ ਹੁਣ ਵੇਖ ਲਓ ਮਿੱਤਰੋ, ਅਗਵਾਈ ਆਪ ਹੀ ਭਰੀ ਜਾਂਦੀ ਹੈ। ਧੰਨਵਾਦ।